ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਨਾਨਕ ਨਾਮ ਲੇਵਾ ਸੰਗਤ ਹੈ, ਪੂਰੀ ਦੁਨੀਆ 'ਚ ਵਸਦੀ ਹੈ, ਸਭ ਦੇ ਧਿਆਨ ਦੇ ਵਿੱਚ ਮੈਂ ਇੱਕ ਚੀਜ਼ ਲਿਆਉਣੀ ਚਾਹੁੰਦਾ। ਉਹ ਇਹ ਹੈ ਵੀ ਪੰਜਾਬ ਪੁਲਿਸ ਵੱਲੋਂ ਜਿਹੜਾ ਇਹਨਾਂ ਦਾ ਲੋਗਾ ਬਣ ਲੋਗੋ ਬਣਿਆ ਪੰਜਾਬ ਪੁਲਿਸ ਦਾ, ਉਹਦੇ ਵਿੱਚ ਇੱਕ ਤੁਕ ਲਿਖੀ ਹੋਈ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਪਰ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਸਭ ਨੂੰ ਪਤਾ ਹੈ ਵੀ ਪੰਜਾਬ ਪੁਲਿਸ ਅੱਜ ਤੱਕ ਸਾਡੇ ਨਾਲ, ਸਿੱਖਾਂ ਦੇ ਨਾਲ ਕੀ ਕੁਛ ਕਰਦੀ ਆਈ ਹੈ। ਇਹ ਕਿਸੇ ਤੋਂ ਵੀ ਗੱਲ ਲੁਕੀ ਨਹੀਂ ਹੋਈ। ਤੇ ਅੱਜ ਪੰਜਾਬ ਪੁਲਿਸ ਕੀ ਕਰਦੀ ਹੈ, ਇਹ ਵੀ ਕਿਸੇ ਤੋਂ ਗੱਲ ਲੁਕੀ ਨਹੀਂ ਹੋਈ। ਤੋ ਜਿਹੜੀ ਉਹ ਤੁਕ ਆਪਣੇ ਲੋਗੋ ਦੇ ਵਿੱਚ ਵਰਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ, ਮੈਂ ਉਹਦਾ ਸਖਤ ਵਿਰੋਧ ਕਰਦਾ। ਤੇ ਮੈਂ ਜਥੇਦਾਰ ਸਾਹਿਬ ਨੂੰ, ਜਿਹੜੇ ਹੋਰ ਜ ਤਖਤਾਂ ਦੇ ਜਥੇਦਾਰ ਨੇ, ਜਿੰਨੇ ਵੀ ਪੰਜ ਤਖਤ ਨੇ ਆਪਣੇ, ਉਹਨਾਂ ਦੇ ਤੇ ਜਿੰਨੇ ਵੀ ਸਿੱਖ ਬੁੱਧੀਜੀਵੀ ਨੇ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਪੰਜਾਬ ਪੁਲਿਸ ਦੇ ਲੋਗੋ ਦੇ ਵਿੱਚ ਸ਼ੁਭ ਕਰਮਨ ਤੇ ਕਬਹੂ ਨਾ ਟਰੋ ਜਿਹੜੀ ਤੁਕ ਹੈ, ਆਪਾਂ ਨੂੰ ਉਹ ਉਹਦਾ ਸਾਰਿਆਂ ਨੂੰ ਰਲ ਕੇ ਵਿਰੋਧ ਕਰਨਾ ਚਾਹੀਦਾ ਵੀ ਇਹ ਜਿਹੜੀ ਤੁਕ ਹੈ, ਇਹ ਉਹਨਾਂ ਨੂੰ ਆਪਣੇ ਲੋਗੋ ਦੇ ਵਿੱਚੋਂ ਹਟਾਉਣੀ ਚਾਹੀਦੀ ਹੈ। ਸਾਡੇ ਸਿੱਖਾਂ ਦੇ ਮੁੰਡਿਆਂ ਨੂੰ ਮਾਰਨਾ, ਸਿੱਖਾਂ ਦੇ ਮੁੰਡਿਆਂ ਦੀ ਹੋਲੀ ਖੇਡਣੀ, ਉਹ ਉਹਨਾਂ ਵਾਸਤੇ ਸ਼ੁਭ ਕਰਮ ਹੋ ਸਕਦਾ, ਪਰ ਸਾਡੇ ਵਾਸਤੇ ਸ਼ੁਭ ਨਹੀਂ ਹੈਗਾ ਉਹ। ਸਾਡੀ ਗੁਰਬਾਣੀ ਦੀ ਜਿਹੜੀ ਤੁਕ ਉਹ ਵਰਤ ਰਹੇ ਨੇ, ਸਾਡੇ ਜ਼ਖਮਾਂ ਤੇ ਜਿਹੜੀ ਉਹ ਹਰ ਵਕਤ ਲੂਣ ਪਾ ਰਹੀ ਹੈ, ਜਿਹੜੀ ਇਹਨਾਂ ਦੀ ਜਿਹੜੀ ਕੋਝੀ ਚਾਲ ਹੈ। ਸੋ ਮੈਂ ਫੇਰ ਇਸ ਦਾ ਸਖਤ ਸ਼ਬਦਾਂ 'ਚ ਵਿਰੋਧ ਕਰਦਾ। ਮੈਂ ਸਾਰੀਆਂ ਸਿੱਖ ਸੰਸਥਾਵਾਂ ਨੂੰ ਵੀ ਕਹਿਣਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜੀ ਇਹ ਤੁਕ ਵਰਤੀ ਜਾ ਰਹੀ ਪੰਜਾਬ ਪੁਲਿਸ ਦੇ ਲੋਗੋ ਦੇ ਵਿੱਚ, ਉਹਦਾ ਆਓ ਸਾਰੇ ਆਪਾਂ ਰਲ ਕੇ ਵਿਰੋਧ ਕਰੀਏ, ਤਾਂ ਕਿ ਜਿਹੜੀ ਪੰਜਾਬ ਪੁਲਿਸ ਵੱਲੋਂ ਇਹ ਸ਼ਬਦ ਵਰਤਿਆ ਜਾ ਰਿਹਾ, ਉਹ ਉਹਨਾਂ ਦੇ ਲੋਗੋ ਦੇ ਵਿੱਚੋਂ ਹਟਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।